ਹਾਂਜੀ ਦੋਸਤੋ, ਜੋ ਆਪਣੀ ਇਹ ਮੱਝ ਸੂਈ ਹੈ, ਆ ਇਸ ਦੀ ਕੱਟੀ ਹੈਗੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਕਿਹਾ ਸੀ ਕਿ ਅਸੀਂ ਕੱਟੀ ਉੱਪਰ ਆਏ ਇਕੱਲੇ ਇਕੱਲੇ ਖਰਚੇ ਦਾ ਤੁਹਾਨੂੰ ਹਿਸਾਬ ਦੇਵਾਂਗੇ। ਸੋ ਹੁਣ ਜੋ ਇਹ ਦੁੱਧ ਪੀਆ ਕਰੂਗੀ, ਅਸੀਂ ਉਹਦਾ ਹਿਸਾਬ ਵੀ ਤੁਹਾਨੂੰ ਦੇਵਾਂਗੇ, ਉਹ ਵੀ ਅਸੀਂ ਇਹਦੇ ਖਰਚੇ ਵੀ ਜੋੜਾਂਗੇ। ਵੈਸੇ ਤਾਂ ਆਪਾਂ ਮੰਨਦੇ ਹਾਂ ਕਿ ਮਾਂ ਦੇ ਦੁੱਧ ਉੱਪਰ ਪਸ਼ੂ ਦਾ ਹੱਕ ਹੈਗਾ ਵਾ, ਪਰ ਫਿਰ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਇਕੱਲੇ ਇਕੱਲੀ ਚੀਜ਼ ਦਾ ਮੁੱਲ ਹੈਗਾ ਤੇ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਇਹਦੇ ਲਈ ਕੀ ਕੀਤਾ ਜੀ, ਆਹ ਚੁੰਗਣੀ ਲੈ ਕੇ ਆਂਦੀ ਹੈ। ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿੰਨਾ ਵੀ ਇਹ ਦੁੱਧ ਪੀਆ ਕਰੂਗੀ, ਜਿੰਨੇ ਲੀਟਰ ਦੁੱਧ ਪੀਊਗੀ, ਆਪਾਂ ਉਹ ਮਾਰਕਿੰਗ ਕਰ ਲਿਆ ਕਰਨੀ ਹੈ ਵੀ ਅੱਜ ਦੀ ਡੇਟ 'ਚ ਇੰਨਾ ਦੁੱਧ ਪੀ ਗਈ, ਅੱਜ ਦੀ ਡੇਟ 'ਚ ਇੰਨਾ ਦੁੱਧ ਪੀ ਗਈ। ਔਰ ਇਸ ਹਿਸਾਬ ਨਾਲ ਤੁਹਾਨੂੰ ਸਾਰੀ ਜਾਣਕਾਰੀ, ਇਕੱਲੀ ਇਕੱਲੀ ਜਾਣਕਾਰੀ ਆਪਾਂ ਇਸ ਕੱਟੀ ਬਾਰੇ ਤੁਹਾਨੂੰ ਦਿਆ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਸੋਹਣੀ ਕੱਟੀ ਹੈ। ਔਰ ਇੱਕ ਤੁਹਾਨੂੰ ਰਿਕੁਐਸਟ ਹੈ ਕਿ ਇਸ ਕੱਟੀ ਦਾ ਆਪਾਂ ਇੱਕ ਨਾਮ ਰੱਖਣਾ ਹੈ। ਸੋ ਕਮੈਂਟ ਬਾਕਸ ਵਿੱਚ ਸਾਰੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਇਸ ਦਾ ਨਾਮ ਸੁਜੈਸਟ ਕਰੋ। ਜਿਸ ਦਾ ਨਾਮ ਵੀ ਸਭ ਤੋਂ ਵਧੀਆ ਪਸੰਦ ਆਇਆ, ਉਸ ਨੂੰ ਸਾਡੇ ਵੱਲੋਂ ਇੱਕ ਪ੍ਰਾਈਜ਼ ਦਿੱਤਾ ਜਾਵੇਗਾ ਔਰ ਨਾਲ ਹੀ ਉਹਨਾਂ ਦੇ ਨਾਮ ਜੋ ਹੈਗਾ ਉਹ ਦੱਸਿਆ ਨਾਮ ਰੱਖ ਲਿਆ ਜਾਵੇਗਾ ਔਰ ਉਹਨਾਂ ਵੱਲੋਂ ਜੋ ਇਨਾਮ ਹੈ ਸਾਡੇ ਵੱਲੋਂ ਦਿੱਤਾ ਜਾਵੇਗਾ, ਉਹ ਤੁਹਾਨੂੰ ਨਾਲ ਦੀ ਨਾਲ ਕੋਰੀਅਰ ਕਰ ਦਿੱਤਾ ਜਾਵੇਗਾ। ਧੰਨਵਾਦ।